ਸਾਰੀ ਟ੍ਰੈਫਿਕ ਨੂੰ ਇਹਨਾਂ ਨੇ ਨਾ ਪਾਇਆ ਹੋਇਆ ਵਕਤ। ਕਹਿੰਦੇ ਜੀ ਸਾਡੇ ਜਿਹੜੇ ਮੰਤਰੀ ਆ, ਇਹ ਆਮ ਲੋਕ ਆ, ਤੇ ਆਮ ਲੋਕਾਂ ਲਈ ਸੁਰੱਖਿਆ ਦੇਖ ਲਓ ਕਿੰਨੀ ਲਾਈ, ਲੋਕ ਕਿੱਦਾਂ ਪਰੇਸ਼ਾਨ ਹੋਣ ਡਏ ਆ। ਆਹ ਦੇਖੋ, ਇਹ ਆਮ ਲੋਕ ਲੰਘਣ ਲੱਗੇ ਆ ਜੀ, ਜਿਹੜੇ ਆਮ ਆਦਮੀ ਪਾਰਟੀ ਕਹਿ ਰਹੀ ਸੀ ਕਿ ਅਸੀਂ ਆਮ ਲੋਕ ਆ। ਦੇਖੋ ਚਾਰੋਂ ਬੰਨੇ ਕਿੱਦਾਂ ਟ੍ਰੈਫਿਕ ਰੋਕੀ ਪਈ ਆ। ਆਮ ਲੋਕ ਲੰਘ ਰਹੇ ਆ ਜੀ। ਇਹ ਆਮ ਲੋਕ ਲੰਘ ਰਹੇ ਆ ਜੀ, ਕਾਫਲਾ ਦੇਖ ਲਓ ਇਹਨਾਂ ਦਾ, ਆਮ ਲੋਕਾਂ ਦਾ ਕਾਫਲਾ। ਇਹ ਆਮ ਲੋਕ ਲੰਘ ਰਹੇ ਆ ਜੀ। ਆਮ ਲੋਕਾਂ ਦਾ ਕਾਫਲੇ ਦੇ ਨਾਲ ਗੱਡੀਆਂ ਦੇਖ ਲਓ।